ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਅਲੱਗ-ਅਲੱਗ ਫੈਬਰਿਕ ਦੇ ਵਿੱਚ ਸੂਟ ਹੋਣਗੇ। ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਕਰੀਬ ਵੀਡੀਓ ਪਾ ਦਿੰਦੇ ਹਾਂ ਆਪਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਹਰੇਕ ਸੂਟ ਦੇ ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸਦੇ ਹਾਂ, ਸਾਰੇ ਫੈਬਰਿਕ ਦਾ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ ਨਾਲ ਦੀ ਨਾਲ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ। ਨਾਲ ਦੀ ਨਾਲ ਪਹਿਲਾਂ ਆਪਣਾ ਐਡਰੈਸ ਭੇਜ ਕੇ ਤਾਂ ਤੁਸੀਂ ਆਪਣੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਗੋਲਡਨ ਕਲਰ ਦੇ ਵਿੱਚ ਹੈ ਜੀ, ਸਕਿਨ ਗੋਲਡਨ ਕਲਰ ਹੈ ਸੂਟ ਦਾ, ਔਰਗੈਂਜ਼ਾ ਦੇ ਵਿੱਚ ਹੈ। ਬੜਾ ਸੋਹਣਾ ਇਹ ਫੋਇਲ ਪੇਂਟ ਹੋਇਆ, ਫੋਇਲ ਪ੍ਰਿੰਟ ਕਹਿੰਦੇ ਆ ਜਿਹਨੂੰ, ਬਿਲਕੁਲ ਕੋਈ ਉਤਰਨਾ ਨਹੀਂ ਹੈਗਾ, ਇਹ ਪ੍ਰਿੰਟਿੰਗ ਹੀ ਹੁੰਦੀ ਹੈ। ਤੇ ਗੋਲਡਨ ਕਲਰ ਦੇ ਵਿੱਚ ਸ਼ਰਟ ਹੈ, ਨਾਲ ਸਿਲਕ ਦੀ ਬਾਟਮ ਹੈ ਜੀ, ਤੇ ਬੜਾ ਪਿਆਰਾ ਕੰਟਰਾਸਟ ਦੁਪੱਟਾ ਨਾਲ। ਇਹ ਮੈਂ ਹੁਣ ਪੂਰਾ ਐਕਸਪਲੇਨ ਕਰ ਦਿੰਨੀ ਆ। ਤੇ ਮੇਨ ਗੱਲ ਹੈਗੀ ਹੈ, ਸ਼ਰਟ ਦੇ ਨਾਲ ਪੂਰੀ ਜਿਹੜੀ ਆਪਾਂ ਟਾਫਟਾ ਲਾਈਨਿੰਗ ਲਾਉਂਦੇ ਆ, ਸ਼ੰਟੂਨ, ਉਹ ਵਾਲੀ ਪੂਰੀ 2.5 ਮੀਟਰ ਦੀ ਸ਼ਰਟ ਦੀ ਲਾਈਨਿੰਗ ਦਿੱਤੀ ਹੋਈ ਹੈ ਜੀ ਨਾਲ। ਬਾਕੀ ਬਾਟਮ ਤੇ ਕਾਟਨ ਦੀ ਉਹ ਲਾਈਨਿੰਗ ਚੱਲ ਜਾਣੀ ਹੈ, ਕਿਉਂਕਿ ਜਿਹੜਾ ਔਰਗੈਂਜ਼ਾ ਦਾ ਸੂਟ ਹੁੰਦਾ, ਉਹਦੀ ਗ੍ਰੇਸ ਹੀ ਟਾਫਟਾ ਲਾਈਨਿੰਗ ਦੇ ਨਾਲ ਆਉਂਦੀ ਹੈ ਜੀ। ਤੇ ਟਾਫਟਾ ਵੀ ਬਹੁਤ ਅੱਛੀ ਕੁਆਲਿਟੀ ਦਾ ਟਾਫਟਾ ਹੈ ਨਾਲ। ਬਹੁਤ ਪਿਆਰਾ ਸੂਟ ਹੈ ਇਹ, ਪਾਰਟੀ ਵੀਅਰ ਸੂਟ। ਇਹ ਪੂਰਾ ਮੈਂ ਤਾਂ ਲਗਾਇਆ ਨੀਚੇ, ਫਿਰ ਤੁਹਾਨੂੰ ਪ੍ਰੋਪਰ ਟੋਨ ਪਤਾ ਚੱਲ ਜੂਗੀ ਜੀ ਸੂਟ ਦੀ। ਇਹ ਦੇਖੋ, ਬੜਾ ਸੋਹਣਾ ਗੋਲਡਨ ਕਲਰ ਦੇ ਵਿੱਚ ਸਾਰਾ ਫੋਇਲ ਪ੍ਰਿੰਟ ਹੋਇਆ, ਬਹੁਤ ਪਿਆਰਾ ਲੱਗਦਾ ਇਹ ਪ੍ਰਿੰਟ ਹੋਇਆ ਵਾ ਸੂਟ। ਤੇ ਇਸ ਦੇ ਨਾਲ ਦੇਖ ਸਕਦੇ ਹੋ ਤੁਸੀਂ, ਨੈਕ ਤੇ ਸਾਰਾ ਦਬਕਾ ਵਰਕ ਹੈ ਜੀ, ਸਾਰਾ ਹੈਂਡ ਵਰਕ ਹੈ, ਦਬਕੇ ਦਾ ਕੰਮ ਹੋਇਆ, ਬਹੁਤ ਹੀ ਯੂਨੀਕ ਜਿਹਾ ਕੰਮ ਹੋਇਆ ਹੋਇਆ ਨੈਕ ਤੇ, ਬਹੁਤ ਸੋਹਣਾ ਹੈਵੀ ਵਰਕ। ਤੇ ਹਲਕੀ ਹਲਕੀ ਸਿੱਪੀ ਲਗਾਈ ਹੋਈ ਹੈ ਪੂਰੀ ਸ਼ਰਟ ਦੇ ਵਿੱਚ, ਜਿੱਥੇ ਫਲਾਵਰ ਹੈ, ਹਲਕੀ ਹਲਕੀ ਸਿੱਪੀ, ਇਹਦੇ ਨਾਲ ਇਹ ਬਹੁਤ ਸੋਹਣੀ ਸ਼ਾਈਨ ਆ ਰਹੀ ਹੈ। ਤੇ ਦੇਖ ਸਕਦੇ ਹੋ ਪੂਰੀ ਸ਼ਰਟ ਤੁਸੀਂ, ਪੂਰੀ ਫਰੰਟ ਬੈਕ ਸੇਮ ਪ੍ਰਿੰਟ ਐਵੇਂ ਦਾ ਹੀ, ਤੇ ਨਾਲ ਲਾਈਨਿੰਗ ਦਿੱਤੀ ਹੋਈ ਹੈ, ਟਾਫਟਾ ਲਾਈਨਿੰਗ ਪੂਰੀ 2.5 ਮੀਟਰ ਦੀ ਸ਼ਰਟ ਦੀ। ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਜੀ।
ਸਿਲਕ ਦੀ ਬਾਟਮ ਤੇ ਨਾਲ ਬੜਾ ਪਿਆਰਾ ਬਿਲਕੁਲ ਸੌਫਟ ਦੇ ਵਿੱਚ ਹੁੰਦਾ ਜਿਹੜਾ, ਬਹੁਤ ਜ਼ਿਆਦਾ ਸੌਫਟ ਦੇ ਵਿੱਚ। ਪੂਰਾ 2.5 ਮੀਟਰ ਦਾ ਹੋਊਗਾ ਜੀ ਦੁਪੱਟਾ। ਇਹ ਦੁਪੱਟੇ ਨੂੰ ਕਿਸੇ ਹੋਰ ਸੂਟ ਨਾਲ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਚੌੜਾਈ ਦੇਖੋ ਦੁਪੱਟੇ ਦੀ, ਬਿਲਕੁਲ ਸੌਫਟ ਦੇ ਵਿੱਚ ਹੈ, ਬਹੁਤ ਸੋਹਣਾ ਜੈਪੁਰੀ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ, ਨਾਲ ਲਟਕਣ ਲੱਗੇ ਹੋਏ ਆ ਜੀ। ਇਹ ਤੁਹਾਡੀ ਚੋਇਸ ਹੈ ਵੀ ਵੈਸੇ ਤਾਂ ਲੱਗੇ ਹੋਏ ਬਹੁਤ ਸੋਹਣੇ ਲੱਗ ਰਹੇ ਹੈ, ਬਾਕੀ ਜਿਨ੍ਹਾਂ ਨੂੰ ਨਹੀਂ ਪਸੰਦ ਤਾਂ ਤੁਸੀਂ ਰਿਮੂਵ ਵੀ ਕਰ ਸਕਦੇ ਹੋ ਇਹਨਾਂ ਨੂੰ। ਬੜਾ ਪਿਆਰਾ ਦੁਪੱਟਾ, ਕੰਟਰਾਸਟ ਦੁਪੱਟੇ ਦੇ ਨਾਲ, ਬਹੁਤ ਸੋਹਣਾ ਸੂਟ ਹੈ ਇਹ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹਨੂੰ ਆਪਾਂ ਜਿਵੇਂ ਮਰਜ਼ੀ ਦਿਨ ਵਾਲੇ ਫੰਕਸ਼ਨ 'ਚ ਵੀ ਵੀਅਰ ਕਰ ਸਕਦੇ ਹਾਂ, ਜੇ ਰਾਤ ਦਾ ਕੋਈ ਫੰਕਸ਼ਨ ਹੈ, ਜਾਗੋ ਵਗੈਰਾ ਤੇ ਵੀ ਸੋਹਣਾ ਲੱਗਦਾ ਐਵੇਂ ਦਾ ਸੂਟ ਪਾਇਆ ਹੋਇਆ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਹੁਣ ਕਲਰ ਦਿਖਾਉਣੀ ਆ। ਇਹ ਤਾਂ ਦੁਪੱਟੇ ਇਸੇ ਕਲਰ ਦੇ ਰਹਿਣਗੇ ਤੇ ਸ਼ਰਟਸ ਦਾ ਸੂਟ ਦਾ ਕਲਰ ਚੇਂਜ ਹੋਈ ਜਾਣਾ। ਤੇ ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ। ਫਰੋਜ਼ੀ ਕਲਰ ਹੈ, ਬਹੁਤ ਸੋਹਣਾ ਲਾਈਟ ਜਿਹਾ ਫਰੋਜ਼ੀ। ਇਹ ਵੀ ਮੈਂ ਪੂਰਾ ਟਾਫਟਾ ਨਾਲ ਰੱਖ ਕੇ ਤੁਹਾਨੂੰ ਪੂਰਾ ਸੂਟ ਸ਼ਰਟ ਦੀ, ਕਿਉਂਕਿ ਲਾਈਨਿੰਗ ਦਿੱਤੀ ਹੋਈ ਹੈ ਨਾਲ, ਟਾਫਟਾ ਲਾਈਨਿੰਗ ਹੈ ਜੀ ਸ਼ਰਟ ਦੀ, ਨਾਲੇ ਦਿੱਤੀ ਹੋਈ ਹੈ। ਫਰੋਜ਼ੀ ਕਲਰ ਦੇ ਵਿੱਚ ਇਹਦੇ ਨਾਲ ਸਾਰੀ ਪ੍ਰੋਪਰ ਲੁੱਕ ਪਤਾ ਚੱਲ ਜਾਂਦੀ ਹੈ ਜੀ ਸੂਟ ਦੀ ਵੀ ਕਿਵੇਂ ਦਾ ਇਹਦਾ ਦਿਖ ਰਿਹਾ ਸੂਟ। ਬਹੁਤ ਪਿਆਰੀ ਪ੍ਰਿੰਟਿੰਗ, ਫੋਇਲ ਪ੍ਰਿੰਟਿੰਗ ਹੋਈ ਹੈ ਸਾਰੇ ਦੇ ਵਿੱਚ ਤੇ ਨੈਕ ਤੇ ਬਹੁਤ ਪਿਆਰਾ ਦਬਕੇ ਦਾ ਵਰਕ ਹੋਇਆ, ਬਹੁਤ ਸੋਹਣਾ ਵਰਕ ਹੈ। ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ, ਬੜਾ ਪਿਆਰਾ ਦੁਪੱਟਾ ਨਾਲ। ਇਹ ਦੁਪੱਟੇ ਐਵੇਂ ਦੇ ਆ ਵੀ ਅੱਜ ਤੁਸੀਂ ਲੈ ਲਿਆ, ਦੁਬਾਰਾ ਜਿਹੜੇ ਮਰਜ਼ੀ ਸੂਟ ਇਹਦੇ ਨਾਲ ਰੈਡੀ ਕਰਾ ਸਕਦੇ ਹੋ, ਜਿਹੋ ਜਿਹਾ ਮਰਜ਼ੀ। ਬਹੁਤ ਪਿਆਰਾ ਮਲਟੀ ਦੁਪੱਟੇ ਦੇ ਨਾਲ। ਤੇ ਨਾਲ ਇਹ ਜਿਹੜਾ ਵਰਕ ਹੈ ਜੀ, ਇਹਦੇ ਵਿੱਚ ਵੀ ਇਹੀ ਧਾਗੇ ਯੂਜ਼ ਕੀਤੇ ਹੋਏ ਆ, ਮੈਰੂਨ ਵੀ, ਔਰੇਂਜ ਵੀ, ਗੋਲਡਨ ਤਾਂ ਦੇਖੋ ਹੈਗਾ ਹੀ ਹੈ, ਦਬਕੇ ਦਾ ਕੰਮ ਗੋਲਡਨ ਦੇ ਨਾਲ ਹੀ ਹੁੰਦਾ। ਤੇ ਬੜਾ ਪਿਆਰਾ ਵਿੱਚ ਇਹਨਾਂ ਨੇ ਵਰਕ ਦੇ ਵਿੱਚ ਵੀ ਯੂਜ਼ ਕੀਤਾ ਹੋਇਆ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ ਪੂਰਾ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਪੈਰਟ ਜਿਹਾ ਕਲਰ ਹੈ। ਕਲਰ ਸਾਰੇ ਹੀ ਬੜੇ ਪਿਆਰੇ ਆ। ਇਹ ਮੈਂ ਨਾਲ ਲਾਈਨਿੰਗ ਤਾਂ ਲਗਾ ਕੇ ਦਿਖਾ ਰਹੀ ਹਾਂ ਕਿਉਂਕਿ ਫਿਰ ਐਗਜ਼ੈਕਟ ਦੇਖੋ ਵੀਡੀਓ ਤੇ ਤੁਸੀਂ ਸੂਟ ਪਰਚੇਜ਼ ਕਰਨਾ ਹੁੰਦਾ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡਾ ਜਿਹੜਾ ਅਸੀਂ ਸੂਟ ਲੈ ਰਹੇ ਹਾਂ ਵੀ ਉਹ ਕਿਵੇਂ ਦੀ ਲੁੱਕ ਆ ਰਹੀ ਹੈ ਜੀ ਸੂਟ ਦੀ। ਹੁਣ ਕਈਆਂ ਨੂੰ ਲੱਗਦਾ ਹੋਣਾ ਵੀ ਜਾਂ ਕੋਈ ਟਾਈਮ ਵੇਸਟ ਹੈ ਜਾਂ ਕੁਛ ਹੈ, ਪਰ ਐਵੇਂ ਦੀ ਕੋਈ ਗੱਲ ਨਹੀਂ, ਕਿਉਂਕਿ ਆਨਲਾਈਨ ਤੁਸੀਂ ਖਰੀਦਣਾ, ਤੁਹਾਨੂੰ ਐਗਜ਼ੈਕਟ ਪਤਾ ਹੋਣਾ ਚਾਹੀਦਾ ਵੀ ਕਿਵੇਂ ਦੀ ਚੀਜ਼ ਅਸੀਂ ਲੈ ਰਹੇ ਹਾਂ। ਇਹ ਦੇਖੋ, ਇਹ ਪੈਰਟ ਕਲਰ ਦੇ ਵਿੱਚ ਆ ਗਿਆ, ਬਹੁਤ ਪਿਆਰਾ ਕਲਰ ਹੈ।
ਪੈਰਟ ਵੀ ਨਹੀਂ ਕਹਿ ਸਕਦਾ, ਥੋੜਾ ਮਹਿੰਦੀ ਟੋਨ ਤੇ ਜਿਹੜਾ ਪੈਰਟ ਹੁੰਦਾ ਉਹ ਹੈ। ਬਹੁਤ ਸੋਹਣਾ, ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ। ਨੈਕ ਤੇ ਸਾਰਾ ਦਬਕੇ ਦਾ ਕੰਮ, ਬਹੁਤ ਸੋਹਣਾ ਹੈਵੀ ਕੰਮ ਹੋਇਆ। ਤੇ ਸਿਲਕ ਦੀ ਬਾਟਮ ਤੇ ਨਾਲ ਬੜਾ ਪਿਆਰਾ ਜੈਪੁਰੀ ਆਪਣਾ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ ਹੈ ਜੀ ਦੁਪੱਟਾ। ਜੇ ਸਿਰ ਤੇ ਲੈ ਲਓ ਤੇ ਕੈਰੀ ਕਰਨਾ ਵੀ ਬਹੁਤ ਈਜ਼ੀ ਹੈ। ਬਹੁਤ ਪਿਆਰਾ ਸੋਹਣਾ ਦੁਪੱਟਾ, ਕਿੰਨਾ ਪਿਆਰਾ। 4200 ਪ੍ਰਾਈਸ ਹੈ ਜੀ। ਇਹਨਾਂ ਤਿੰਨ ਸੂਟ ਦਿਖਾਏ ਆ, ਤਿੰਨ ਕਲਰ ਇਸ ਡਿਜ਼ਾਈਨ ਦੇ ਵਿੱਚ, 4200 ਪ੍ਰਾਈਸ ਦੇ ਨਾਲ। ਤੇ ਨੈਕਸਟ ਹੁਣ ਤੁਹਾਨੂੰ ਦਿਖਾਵਾਂਗੇ ਥੋੜੇ ਡਾਰਕ ਦੇ ਵਿੱਚ, ਬਹੁਤ ਪਿਆਰੇ। ਅੱਜ ਕੁਝ ਡਿਫਰੈਂਟ ਲੈ ਕੇ ਆਏ ਆ ਤੁਹਾਡੇ ਲਈ। ਬਹੁਤ ਸੋਹਣਾ ਡਾਰਕ ਗ੍ਰੀਨ ਕਲਰ ਹੈ ਜੀ, ਜਿਹੜਾ ਪ੍ਰੋਪਰ ਗ੍ਰੀਨ ਕਲਰ ਹੁੰਦਾ, ਬੋਟਲ ਗ੍ਰੀਨ ਕਲਰ। ਥੋੜਾ ਜਿਹਾ ਕਲਰ ਦਾ ਫਰਕ ਆ ਸਕਦਾ ਵੀਡੀਓ ਦੇ ਵਿੱਚ, ਬਾਕੀ ਮੈਂ ਤੁਹਾਨੂੰ ਕਲਰ ਦੱਸਤਾ। ਜਿਨ੍ਹਾਂ ਨੇ ਕੋਈ ਫੋਟੋ ਵੀ ਮੰਗਾਉਣੀ ਹੈ, ਇਸ ਦੀ ਫੋਟੋ ਵੀ ਮੰਗਾ ਸਕਦੇ ਹੋ। ਬੋਟਲ ਗ੍ਰੀਨ ਕਲਰ ਹੈ ਤੇ ਨੈਕ ਤੇ ਦੇਖੋ ਕਿੰਨਾ ਪਿਆਰਾ ਦਬਕੇ ਦਾ ਬਹੁਤ ਪਿਆਰਾ ਨਾਲ ਥ੍ਰੈਡ ਵੀ ਯੂਜ਼ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੋਇਆ ਬਰੀਕੀ, ਸਾਰਾ ਹੈਂਡ ਵਰਕ ਹੈ ਜੀ ਨੈਕ ਤੇ। ਵੀ ਦਾ ਵੈਸੇ ਵੀ ਬਹੁਤ ਟ੍ਰੈਂਡ ਹੈ ਜੀ, ਵੀ ਗਲੇ ਦਾ। ਸੋਹਣਾ ਵਰਕ ਤੇ ਵਿੱਚ ਹਲਕੀ ਹਲਕੀ ਬੂਟੀ ਦਿੱਤੀ ਹੋਈ ਹੈ ਸਾਰੀ ਸ਼ਰਟ ਦੇ ਵਿੱਚ ਤੇ ਹਲਕੀ ਜਿਹੀ ਕਿਨਾਰੀ ਘੇਰੇ ਤੇ। ਸਿਲਕ ਦੇ ਵਿੱਚ ਹੈ ਜੀ ਸ਼ਰਟ, ਸਿਲਕ ਬੇਸ ਹੈ ਜੀ ਸ਼ਰਟ ਦਾ ਤੇ ਨਾਲ ਹੈਗਾ ਇਸ ਦੇ ਨਾਲ ਗ੍ਰੀਨ ਕਲਰ ਦੇ ਵਿੱਚ ਹੀ ਦੁਪੱਟਾ। ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ ਜੀ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ, ਜਿਹੜਾ ਪਿਓਰ ਜਾਰਜਟ ਤੇ ਹੁੰਦਾ, ਬਿਲਕੁਲ ਪਿਓਰ ਜਾਰਜਟ ਤੇ। ਬਹੁਤ ਪਿਆਰਾ ਇਹ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ ਫੁੱਲ ਲੈਂਥ ਦੇ, ਨਾਲ ਸੇਮ ਕਲਰ ਦਾ ਕੰਟਰਾਸਟ। ਇਹ ਦੇਖੋ ਲੁੱਕ ਸੂਟ ਦੀ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਵਾਈਨ ਕਲਰ, ਸੇਮ ਦੇ ਵਿੱਚ ਵਾਈਨ ਕਲਰ ਹੈ। ਨੈਕਸਟ ਇਹ ਵਾਈਨ ਕਲਰ ਹੈ, ਬੜਾ ਪਿਆਰਾ ਕਲਰ ਹੈ ਜੀ, ਉਹਦੇ ਵਿੱਚ ਪਰਪਲ ਵਾਈਨ ਕਲਰ ਹੈ। ਸੇਮ ਸਿਲਕ ਦੇ ਵਿੱਚ ਸ਼ਰਟ ਹੈ। ਨੈਕ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਬਰੀਕੀ ਸਾਰਾ ਵਰਕ, ਸਾਰਾ ਹੈਂਡ ਵਰਕ ਹੈ ਜੀ ਇਹ ਜਿਹੜਾ ਨੈਕ ਤੇ ਹੋਇਆ ਤੇ ਵਿੱਚ ਸਾਰੇ ਦੇ ਵਿੱਚ ਬੂਟੀ ਹੈ, ਬਹੁਤ ਸੋਹਣੀ ਬੂਟੀ ਵਿੱਚ ਇਹਨਾਂ ਦੇ। ਡਾਰਕ ਚਾਰਟ ਹੀ ਹੈਗਾ ਤੇ ਨਾਲ ਹੈਗਾ ਬੜਾ ਪਿਆਰਾ ਆਪਣਾ ਇਸ ਦਾ ਦੁਪੱਟਾ। ਬਹੁਤ ਜ਼ਿਆਦਾ ਸੌਫਟ ਦੇ ਵਿੱਚ ਦੁਪੱਟੇ ਆ ਜੀ, ਪਿਓਰ ਜਾਰਜਟ ਤੇ। ਤੇ ਦੁਪੱਟਿਆਂ ਦੀ ਲੈਂਥ ਤੋਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਚੌੜਾਈ ਤੋਂ ਹੀ ਆਪਾਂ ਜੱਜਮੈਂਟ ਕਰ ਸਕਦੇ ਹਾਂ ਜੀ ਦੁਪੱਟਿਆਂ ਦੀ, ਕਿਉਂਕਿ ਬਹੁਤ ਵਧੀਆ ਚੀਜ਼ ਹੈ ਜੀ। ਬਹੁਤ ਰਾਇਲ ਸੂਟ ਹੈ ਵੀ, ਬਹੁਤ ਸਰਦਾਰੀ, ਜਿਵੇਂ ਆਪਾਂ ਨੇ ਪਾਏ ਹੋਣ, ਪੂਰੀ ਰਿਚ ਲੁੱਕ ਆਉਂਦੀ ਹੈ ਜੀ ਸੂਟਾਂ ਦੇ ਇਹਨਾਂ ਦੀ ਬਣੇ ਹੋਏ ਆ, ਕਿਉਂਕਿ ਹੈਂਡ ਵਰਕ ਦੇ ਵਿੱਚ ਹੈ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ, 4000 ਪ੍ਰਾਈਸ ਦੇ ਨਾਲ, 4000 ਪ੍ਰਾਈਸ ਹੈ।
ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਕਲਰ। ਬਲੈਕ ਕਲਰ ਹੈ। ਪਹਿਲਾਂ ਮੈਂ ਤੁਹਾਨੂੰ ਗ੍ਰੀਨ ਦਿਖਾਇਆ, ਪੂਰਾ ਜਿਹੜਾ ਅਸਲੀ ਬੋਟਲ ਗ੍ਰੀਨ ਕਲਰ ਹੁੰਦਾ, ਉਹ ਵਾਲਾ ਕਲਰ ਸੀਗਾ। ਤੇ ਨੈਕਸਟ ਹੈਗਾ ਇਹ ਬਲੈਕ। ਬਲੈਕ ਕਲਰ ਦੇ ਵਿੱਚ ਸੇਮ ਵਰਕ ਉਵੇਂ ਨੈਕ ਤੇ, ਬਹੁਤ ਪਿਆਰਾ ਵਰਕ ਬਰੀਕੀ ਦੇ ਨਾਲ ਨੈਕ ਤੇ ਹੋਇਆ। ਵਿੱਚ ਬੂਟੀ ਆ ਸਾਰੀ ਸ਼ਰਟ ਦੇ ਵਿੱਚ, ਬਲੈਕ ਕਲਰ ਆ ਗਿਆ ਇਹ। ਤੇ ਨਾਲ ਸੇਮ ਉਵੇਂ ਦੁਪੱਟਾ ਪਿਓਰ ਜਾਰਜੱਟ ਦੇ ਵਿੱਚ ਹੈ ਜੀ। ਬਿਲਕੁਲ ਇਹ ਹੱਥ ਨਾਲ ਜਿਹੜਾ ਬੁਣਿਆ ਹੁੰਦਾ ਉਵੇਂ ਦਾ ਦੁਪੱਟਾ, ਬਹੁਤ ਪਿਆਰਾ, ਕੋਈ ਚੁੱਭਣ ਵਾਲਾ ਨਹੀਂ ਹੈਗਾ ਤੇ ਬਹੁਤ ਪਿਆਰੀ ਲੁੱਕ ਹੈ ਜੀ ਦੁਪੱਟੇ ਦੀ। ਇਹ ਦੇਖੋ, ਗ੍ਰੇਸਫੁਲ ਦੁਪੱਟਾ, ਬਹੁਤ ਪਿਆਰਾ ਸੂਟ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜੇ ਪਿਆਰਾ ਇਹ ਜਿਵੇਂ ਪਿਓਰ ਖਾਦੀ ਜੀ ਟਾਈਪ ਸਟੱਫ ਹੈ, ਬੜਾ ਸੋਹਣਾ ਖਾਦੀ ਸ਼ਿਮਰ ਦੇ ਵਿੱਚ ਤੇ ਪੀਚ ਕਲਰ ਹੈ, ਪਿੰਕ ਪੀਚ ਕਲਰ ਹੈ। ਤੇ ਵਰਕ ਤੁਹਾਨੂੰ ਮੈਂ ਹੁਣ ਦਿਖਾ ਦਿੰਨੀ ਆ। ਬਿਲਕੁਲ ਸੌਫਟ ਦੇ ਵਿੱਚ ਫੈਬਰਿਕ ਹੈ ਜੀ, ਖਾਦੀ ਸ਼ਿਮਰ ਦੇ ਵਿੱਚ ਹੈ, ਬਹੁਤ ਜ਼ਿਆਦਾ ਬਿਲਕੁਲ ਪਿਓਰ ਖਾਦੀ ਸ਼ਿਮਰ ਹੈ ਜੀ ਇਹ, ਬਿਲਕੁਲ ਪਿਓਰ ਵਾਲੀ ਸੌਫਟ ਦੇ ਵਿੱਚ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਨੈਕ ਬਣਿਆ, ਬਹੁਤ ਸੋਹਣਾ ਨੈਕ ਤੇ ਵਰਕ ਹੈ। ਤੇ ਸਾਰੀ ਸ਼ਰਟ ਦੇ ਵਿੱਚ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਕੀਤਾ ਹੋਇਆ ਪੂਰੀ ਸ਼ਰਟ ਦੇ ਵਿੱਚ। ਇਹ ਦੇਖੋ, ਉੱਪਰ ਤੋਂ ਲੈ ਕੇ ਨੀਚੇ ਤੱਕ ਬਹੁਤ ਸੋਹਣਾ ਵਰਕ ਹੋਇਆ, ਬਹੁਤ ਸੋਹਣਾ ਸਟਾਈਲਿਸ਼ ਜਿਹਾ ਸੂਟ ਹੈ ਇਹ। ਪਿਓਰ ਖਾਦੀ ਸ਼ਿਮਰ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ ਫੈਬਰਿਕ ਹੈ ਤੇ ਸਿਲਕ ਦੀ ਬਾਟਮ ਹੈ ਨਾਲ। ਤੇ ਦੁਪੱਟਾ ਹੈਗਾ ਔਰਗੈਂਜ਼ਾ ਦੇ ਵਿੱਚ ਤੇ ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਯੂਨੀਕ ਵਰਕ ਹੋਇਆ, ਬਹੁਤ ਪਿਆਰਾ ਬਰੀਕੀ ਵਰਕ ਸਾਰੇ ਦੁਪੱਟੇ ਦੇ ਵਿੱਚ ਹੀ ਹੈ, ਬਹੁਤ ਸੋਹਣਾ ਵਰਕ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ, ਗੋਲਡਨ ਫਿਨਿਸ਼ਿੰਗ ਬਹੁਤ ਸੋਹਣੀ ਦੁਪੱਟੇ ਦੀ। ਬਿਲਕੁਲ ਪਿਓਰ ਖਾਦੀ ਸ਼ਿਮਰ ਦੇ ਵਿੱਚ ਸੂਟ ਹੈ ਜੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 4700 ਪ੍ਰਾਈਸ ਹੈ ਜੀ, 4700 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਪੈਰਟ ਕਲਰ, ਬਹੁਤ ਪਿਆਰਾ ਜਿਹਾ ਪੈਰਟ ਕਲਰ ਹੈ, ਪਿਓਰ ਖਾਦੀ ਸ਼ਿਮਰ ਦੇ ਵਿੱਚ ਸੂਟ, ਬਹੁਤ ਸੋਹਣਾ ਬਰੀਕੀ ਵਰਕ ਹੈ, ਪਿਆਰਾ ਵਰਕ ਪੂਰੀ ਸ਼ਰਟ ਦੇ ਵਿੱਚ ਹੋਇਆ।
ਸਿਲਕ ਦੀ ਬਾਟਮ ਨਾਲ ਤੇ ਨਾਲ ਹੈਗਾ ਦੁਪੱਟਾ ਪ੍ਰੋਪਰ, ਸਾਰੇ ਤੇ ਵਰਕ ਹੈ ਜੀ, ਬਹੁਤ ਸੋਹਣਾ ਹੈਵੀ ਵਰਕ ਦੁਪੱਟੇ ਤੇ ਹੋਇਆ। ਤੇ 4700 ਪ੍ਰਾਈਸ ਹੈ ਜੀ, 4700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ। ਇਹ ਦੋ ਸੂਟ ਸੀਗੇ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਗੋਲਡਨ ਕਲਰ ਦੇ ਵਿੱਚ ਹੈ, ਬਿਲਕੁਲ ਪਿਓਰ ਸ਼ਿਮਰ ਤੇ ਸੂਟ ਹੈ ਜੀ ਇਹ, ਪਿਓਰ ਟਿਸ਼ੂ ਔਰਗੈਂਜ਼ਾ, ਬਿਲਕੁਲ ਪਿਓਰ ਦੇ ਵਿੱਚ, ਕਿਉਂਕਿ ਦੱਸਣਾ ਫਰਜ਼ ਹੁੰਦਾ ਜੀ, ਕਿਉਂਕਿ ਸੈਮੀ ਹੈ ਕਿ ਪਿਓਰ ਹੈ। ਇਹ ਬਿਲਕੁਲ ਪਿਓਰ ਦੇ ਵਿੱਚ ਹੈ। ਵੈਸੇ ਤਾਂ ਜਿਹੜਾ ਕੱਪੜੇ ਦੀ ਜਿਹੜਾ weight ਹੁੰਦਾ, ਉਸ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਪਿਓਰ ਹੈ। ਬਿਲਕੁਲ ਲਾਈਟ weight ਦੇਖ ਸਕਦੇ ਹੋ, ਬਹੁਤ ਪਿਆਰਾ ਇਹ ਪਿਓਰ ਸ਼ਿਮਰ ਦੇ ਵਿੱਚ, ਮਲਟੀ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ। ਇਹ ਵੈਸੇ ਆਪਣੇ ਆਪ 'ਚ ਹੀ ਜਿਹੜਾ ਪ੍ਰਿੰਟ ਹੈ ਜੀ ਇਹਦਾ, ਇਹੀ ਬਹੁਤ ਪਿਆਰੀ ਲੁੱਕ ਹੈ। ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਹੈਂਡ ਵਰਕ ਹੋਇਆ, ਸੋਹਣੀ ਨੈਕ ਬਣੀ ਹੈ, ਹੈਂਡ ਵਰਕ ਨੈਕ ਤੇ, ਤੇ ਘੇਰੇ ਤੇ ਵੀ ਵਰਕ ਹੈ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਤੇ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ ਜੀ ਸਾਈਡ ਤੇ, ਸਲੀਵਸ ਤੇ ਕੋਈ ਫਿਨਿਸ਼ਿੰਗ ਕਰਵਾ ਸਕਦੇ ਹੋ ਤੁਸੀਂ ਗੋਲਡਨ ਲੇਸ ਵਗੈਰਾ ਦੀ। ਇਹ ਤਾਂ ਆਪਣੀ ਸ਼ਰਟ ਆ ਗਈ, ਲਾਈਟ ਗੋਲਡਨ ਕਲਰ ਹੈ, ਪਿਓਰ ਸ਼ਿਮਰ ਦੇ ਵਿੱਚ, ਤੇ ਸਿਲਕ ਦੀ ਬਾਟਮ ਹੈ ਜੀ ਨਾਲ, ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ। ਸਾਰੇ ਦੁਪੱਟੇ ਦੇ ਵਿੱਚ ਸਾਰਾ ਹੈਵੀ ਵਰਕ ਹੋਇਆ, ਬਹੁਤ ਸੋਹਣਾ ਬਰੀਕੀ ਤੇ ਕੱਟ ਵਰਕ ਦੇਖੋ ਕਿੰਨਾ ਪਿਆਰਾ ਹੋਇਆ ਵਾ ਦੁਪੱਟੇ ਤੇ। ਬਹੁਤ ਪਿਆਰਾ ਸੂਟ ਹੈ ਵੀ, ਅਲੱਗ ਜਿਹੀ ਚੀਜ਼ ਹੈ। 5050 ਪ੍ਰਾਈਸ ਹੈ ਜੀ, 5050 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਪਰਪਲ ਕਲਰ, ਸੇਮ ਦੇ ਵਿੱਚ ਪਰਪਲ ਕਲਰ ਹੈ, ਬਹੁਤ ਸੋਹਣਾ, ਬਿਲਕੁਲ ਪਿਓਰ ਦੇ ਵਿੱਚ ਹੈ ਜੀ ਇਹ ਸ਼ਰਟ। ਜਦੋਂ ਤੁਸੀਂ ਲਓਗੇ ਤੁਹਾਨੂੰ ਉਦੋਂ ਪਤਾ ਲੱਗਣਾ, ਬਹੁਤ ਬਿਲਕੁਲ ਸੌਫਟ ਦੇ ਵਿੱਚ। ਨੈਕ ਤੇ ਬਹੁਤ ਪਿਆਰਾ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਤੇ ਪ੍ਰਿੰਟਿੰਗ ਬੜੀ ਪਿਆਰੀ ਹੈ, ਤੇ ਘੇਰੇ ਤੇ ਵੀ ਵਰਕ ਹੈ ਜੀ, ਸਾਰਾ ਵਰਕ ਘੇਰੇ ਤੇ ਆ ਗਿਆ। ਤੇ ਨਾਲ ਸਿਲਕ ਦੀ ਬਾਟਮ ਹੈ ਜੀ ਨਾਲ। ਦੁਪੱਟਾ ਪਿਓਰ ਔਰਗੈਂਜ਼ਾ ਦਾ, ਦੁਪੱਟੇ ਤੇ ਫੋਰ ਸਾਈਡ ਕੱਟ ਵਰਕ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬਰੀਕ ਬੂਟੀ ਹੈ। ਫੋਰ ਸਾਈਡ ਕੱਟ ਵਰਕ, ਵਿੱਚ ਬੂਟੀ।
ਤੇ ਆਹ ਸੂਟ 5050 ਪ੍ਰਾਈਸ ਹੈ ਜੀ, 5050 ਪ੍ਰਾਈਸ ਦੇ ਨਾਲ ਆਪਣੇ ਇਹ ਦੋ ਸੂਟ ਜੀ, ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰ ਦਿਖਾਏ ਆ, 5050 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.